ਸੀਵਰੇਜ ਖੁੱਲਣ ਦਾ ਕਾਰਨ ਕੀ ਹੈਗਾ? ਸੀਵਰੇਜ ਕਿਉਂ ਖੁੱਲ ਗਿਆ? ਇਹ ਇਹ- ਇਹਨੂੰ ਕੀ ਕਿਹਾ ਜਾ ਸਕਦਾ? ਉੱਦਾਂ ਇਹਨੂੰ ਕੀ ਕਹਿੰਦੇ ਹੋ ਤੁਸੀਂ?
ਇਹ ਤਾਂ ਹੁਣ ਜੀ ਫੁਹਾਰਾ ਚੌਕ ਬਣਿਆ।
ਕਿ ਕਾਰਪੋਰੇਸ਼ਨ ਦੇ ਅਧਿਕਾਰੀ ਨੇ, ਇਹਨਾਂ ਵੱਲੋਂ ਖੁਦ ਕਹਿਣਾ ਵੈ। ਸੋ ਇਹਨਾਂ ਨੇ ਆਪਣੇ ਮੂੰਹੋਂ ਇਹ ਗੱਲ ਕਹਿ ਦਿੱਤੀ ਹੈ ਕਿ ਇਹ ਪੁਲਿਸ ਕਾਲੋਨੀ ਚੌਕ ਨਹੀਂ ਬਲਕਿ ਫੁਹਾਰਾ ਚੌਕ ਹੈ।
ਪੈਂਤੀ ਸਾਲ ਤੋਂ ਦੇਖ ਰਿਹਾ, ਮੀਂਹ ਮਗਰੋਂ ਆਉਂਦਾ, ਢੱਕਣ ਆਪਣੇ ਆਪ ਭੱਜ ਜਾਂਦਾ।
Ludhiana ਸਮਾਰਟ ਸਿਟੀ ਹੈ।
ਭਾਜੀ, ਲੁਧਿਆਣੇ ਦੀ ਔਕਾਤ ਸਾਹਮਣੇ ਆ ਗਈ। ਲੁਧਿਆਣੇ ਦੀ ਔਕਾਤ ਕੀ ਹੈ?
ये इतनी सरकारें आई, अकाली आई, कांग्रेस आई, अब आम आदमी पार्टी आके जाने वाली है, लेकिन इस समस्या का हल नहीं हुआ।
ਪਿੱਛੇ ਕਿੰਨਾ ਕੁ ਜਾਮ ਲੱਗਿਆ ਹੋਇਆ?
ਬਹੁਤ ਜਾਮ ਲੱਗਿਆ ਹੋਇਆ, ਟੈਂਪੂ ਪਲਟ ਗਿਆ ਪਿੱਛੇ।
ਪਰ ਪਾਣੀ ਦਾ ਹੁਣ ਕੀ ਕਰ ਸਕਦੇ ਆ ਲੋਕ? ਕੁਛ ਤਾਂ ਆਪਣੇ ਇੱਧਰ ਟੈਂਕ ਵਾਲੇ ਛੱਡ ਦਿੰਦੇ ਆ ਪਾਣੀ।
ਕਿੰਨੀ ਦੇਰ ਦੇ ਫਸੇ ਹੋਏ ਪਿੱਛੇ ਜਾਮ 'ਚ?
ਹੋ ਗਏ ਦੋ ਘੰਟੇ ਡੇਢ।
ਦੋ ਘੰਟੇ ਤੋਂ ਫਸੇ ਹੋ।
ਵੀ ਆਣ ਕੇ ਇਹਦਾ ਕੋਈ ਹੱਲ ਕਰਨ, ਸੋਚਣ ਇਹਦੇ ਬਾਰੇ। ਮੀਂਹ ਅਜੇ ਜਲੰਧਰ ਹੁੰਦਾ, ਇੱਥੇ ਫੁਹਾਰੇ ਪਹਿਲਾਂ ਹੀ ਚੱਲ ਪੈਂਦੇ ਆ।
ਤੋਂ ਬਾਅਦ ਇੱਕ ਨੌਜਵਾਨ ਜਿਹੜਾ ਦੇਖ ਸਕਦੇ ਹੋ ਕਿ ਮੋਟਰਸਾਈਕਲ ਤੋਂ ਥੱਲੇ ਡਿੱਗ ਜਾਂਦਾ।
ਕਾਰ ਆਉਂਦੀ ਆ, ਛਾਲ ਮਾਰ ਕੇ ਭੱਜ ਜਾਂਦੀ ਆ। ਵੋਟਾਂ ਮੌਕੇ ਹੱਥ ਜੋੜਦੇ ਆ, ਜਦੋਂ ਵੋਟ ਪੈ ਗਈ ਕਹਿੰਦੇ ਸਾਡੇ ਅੱਗੇ ਹੱਥ ਜੋੜੋ।
Ludhiana ਲਾਈਵ ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਦੱਸਦੇ ਲੁਧਿਆਣਾ ਦੇ ਚੰਡੀਗੜ੍ਹ ਹਾਈਵੇ ਰੋਡ ਤੇ ਮੌਜੂਦ ਹਾਂ, ਜਿੱਥੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾਵਾਂਗੇ, ਕਿਉਂਕਿ ਤਸਵੀਰਾਂ ਦਿਖਾਣੀਆਂ ਇਸ ਕਰਕੇ ਲਾਜ਼ਮੀ ਹੈ ਕਿ ਮੇਰੇ ਪਿੱਛੇ Chandigarh Road ਹਾਈਵੇ ਹੈ, ਮੇਨ ਹਾਈਵੇ ਰੋਡ ਚੰਡੀਗੜ੍ਹ ਦੇ ਵਿੱਚ ਅਸੀਂ ਮੌਜੂਦ ਹਾਂ, ਅ, ਜਿੱਥੇ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਕੀ ਹਾਲਾਤ ਜਿਹੜੇ ਨੇ ਉਹ ਬਣੇ ਹੋਏ ਨੇ। ਸੋ ਦੱਸ ਦਈਏ ਕਿ ਚੰਡੀਗੜ੍ਹ ਮੇਨ ਹਾਈਵੇ ਰੋਡ ਤੇ ਕਿਸ ਚੌਕ ਦੇ ਵਿੱਚ ਅਸੀਂ ਖੜੇ ਹਾਂ, ਉਹ ਵੀ ਤੁਹਾਡੇ ਨਾਲ ਅ, ਜਿਹੜੀ ਆ ਗੱਲ ਉਹ ਸਾਂਝੀ ਕਰਾਂਗੇ, ਪਰ ਉਸ ਤੋਂ ਪਹਿਲੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਤੇ ਬਰਸਾਤ ਦਾ ਜਿਹੜਾ ਮੌਸਮ ਹੈ ਉਹ ਲਗਾਤਾਰ ਸ਼ੁਰੂ ਹੋ ਚੁੱਕਿਆ। ਸੋ ਬਾਰਿਸ਼ ਕਾਫੀ, ਤਕਰੀਬਨ ਬਾਰਿਸ਼ ਜਿਹੜੀ ਆ ਕਾਫੀ ਪੈ ਰਹੀ ਹੈ, ਤਾਂ ਅ, ਤਸਵੀਰਾਂ ਤਾਂ, ਅ, ਦੇਖ ਸਕਦੇ ਹੋ ਕਿ ਕੀ ਹਾਲਾਤ ਜਿਹੜੇ ਬਣੇ ਹੋਏ ਨੇ। ਅ, ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਜਿਹੜੀਆਂ ਉਹ ਦਿਖਾਈ ਜਾਣ, ਕਿਉਂਕਿ ਪਿੱਛੇ ਅ, ਕਾਫੀ ਸੀਵਰੇਜ ਦੇਖ ਸਕਦੇ ਹੋ ਕਿ ਕਿਸ ਤਰੀਕੇ ਸੀਵਰੇਜ ਦਾ ਜਿਹੜਾ ਫੁਹਾਰਾ ਉਹ ਬਣ ਚੁੱਕਿਆ ਹੋਇਆ ਹੈ। ਸੋ ਦੱਸ ਦਈਏ ਕਿ ਫਾਊਂਟੇਨ ਚੌਕ ਜਿਹਨੂੰ ਕਿਹਾ ਜਾ ਸਕਦਾ ਵਾ, ਲੁਧਿਆਣਾ ਦਾ ਪੁਲਿਸ ਕਲੋਨੀ ਚੌਕ, ਜਿੱਥੇ ਫਾਊਂਟੇਨ ਚੌਕ ਦੀਆਂ ਅ, ਸਿੱਧੇ ਤੁਹਾਨੂੰ ਦਰਸ਼ਨ ਕਰਾ ਦਿੰਨੇ ਆ। ਦੇਖ ਸਕਦੇ ਹੋ, ਅ, ਦਰਸ਼ਨ ਇਸ ਕਰਕੇ ਕਹਿ ਰਹੇ ਆ ਕਿਉਂਕਿ ਆ ਅ, ਦੇਖ ਸਕਦੇ ਹੋ ਤਸਵੀਰਾਂ ਕਿ ਕੀ ਹਾਲਾਤ ਜਿਹੜੇ ਨੇ ਉਹ ਬਣੇ ਹੋਏ ਨੇ। ਸੋ ਜਿਹੜੇ ਰਾਹਗੀਰ ਨੇ, ਜਿਹੜੇ ਆਮ ਲੋਕ ਨੇ, ਉਹਨਾਂ ਵੱਲੋਂ ਲੋਕਾਂ ਨੂੰ ਅ, ਜਿਹੜਾ ਡਾਇਰੈਕਸ਼ਨ ਆ ਉਹ ਦੱਸਿਆ ਜਾ ਰਿਹਾ ਵਾ, ਲੋਕਾਂ ਨੂੰ ਰਸਤਾ ਜਿਹੜਾ ਦੱਸਿਆ ਜਾ ਰਿਹਾ ਵਾ ਕਿ ਅੱਗੇ ਜਿਹੜਾ ਇਹ ਫੁਹਾਰਾ ਚੌਕ ਬਣਿਆ ਹੋਇਆ, ਦੇਖ ਸਕਦੇ ਹੋ ਕਿ ਫਾਊਂਟੇਨ ਚੌਕ ਜਿਹਨੂੰ ਅ, ਕਿਹਾ ਜਾ ਸਕਦਾ ਹੈ। ਇੱਥੇ ਸੀਵਰੇਜ ਹੈ ਤੇ ਆਖਿਰਕਾਰ ਉਹ ਸੀਵਰੇਜ ਦੇ ਵਿੱਚ ਪਾਣੀ ਕਿਸ ਤਰੀਕੇ ਉਬਲਦਾ ਹੋਇਆ ਨਜ਼ਰ ਆ ਰਿਹਾ ਹੈ। ਸਿੱਧੇ ਤੌਰ ਤੇ ਇੱਥੇ ਪੈਪ ਜਿਹੜਾ ਦੇਖ ਸਕਦੇ ਹੋ ਕਿ ਕੀ ਹਾਲਾਤ ਜਿਹੜੇ ਬਣੇ ਹੋਏ ਨੇ। ਇਹ ਮੇਨ ਚੰਡੀਗੜ੍ਹ ਹਾਈਵੇ ਦੀਆਂ ਅ, ਤਸਵੀਰਾਂ ਹੈਗੀਆਂ ਮੈਂ ਤੇ ਮੇਰੇ ਪਿੱਛੇ ਆ ਦੇਖ ਸਕਦੇ ਹੋ ਤਸਵੀਰਾਂ ਅ, ਕਿ ਕਿਸ ਤਰੀਕੇ ਮੇਨ ਹਾਈਵੇ ਰੋਡ ਤੇ ਅਸੀਂ ਮੌਜੂਦ ਹਾਂ, ਅ, ਜਿਸ ਅ, ਰੋਡ ਦੇ ਉੱਤੇ ਅ, ਦੱਸ ਦਈਏ ਕਿ ਲੱਖਾਂ ਦੇ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਉਹ ਅ, ਜਾਂਦੇ ਨੇ। ਸੋ ਦੱਸ ਦਈਏ ਲੁਧਿਆਣਾ ਦੇ ਅ, ਸਮਰਾਲਾ ਚੌਕ ਤੋਂ, ਲੁਧਿਆਣਾ ਤੋਂ ਚੰਡੀਗੜ੍ਹ ਹਾਈਵੇ ਨੂੰ ਅ, ਜੁੜਨ ਵਾਲੀ ਜਿਹੜੀ ਸੜਕ ਹੈ, ਉਸ ਸੜਕ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਅ, ਜਿੱਥੇ ਦੇਖ ਸਕਦੇ ਹੋ ਕਿ ਇਹ ਪਾਣੀ ਦੇ ਨਾਲ ਕੀ ਹਾਲਾਤ ਜਿਹੜੇ ਬਣੇ ਹੋਏ ਨੇ ਮੇਨ ਚੰਡੀਗੜ੍ਹ ਹਾਈਵੇ ਰੋਡ ਤੇ, ਤੇ ਇਸ ਥਾਂ ਦੇ ਉੱਤੇ ਕੋਈ ਵੀ ਪੁਲਿਸ ਕਰਮਚਾਰੀ ਮੌਜੂਦ ਨਹੀਂ ਹੈਗਾ। ਅ, ਜੇਕਰ ਇੱਥੇ ਜਿਹੜੇ ਲੋਕ ਨੇ ਉਹਨਾਂ ਵੱਲੋਂ ਖੁਦ ਲੋਕਾਂ ਦੇ ਨਾਲ ਅ, ਗੱਡੀਆਂ ਜਿਹੜੀਆਂ ਕ੍ਰੋਸ ਕੀਤੀਆਂ ਜਾ ਰਹੀਆਂ ਨੇ। ਇੱਕ ਹੋਰ ਤਸਵੀਰ ਤੁਹਾਡੇ ਨਾਲ ਦਿਖਾਵਾਂਗੇ, ਅ, ਲੁਧਿਆਣਾ ਦੇ ਪੁਲਿਸ ਕਾਲੋਨੀ ਚੌਕ ਤੋਂ, ਜਿੱਥੇ ਦੱਸਦੀ ਹੈ ਕਿ ਜਿਹੜਾ ਦੇਖ ਸਕਦੇ ਹੋ ਕਿ ਸੀਵਰੇਜ ਦੇ ਜਿਹੜਾ ਸੀਵਰੇਜ ਦਾ ਜਿਹੜਾ ਪਾਣੀ ਹੈ, ਇਹ ਜਿਹੜਾ ਪਾਣੀ ਹੈ ਬਰਸਾਤੀ ਪਾਣੀ, ਇਹ ਕਿਸ ਤਰੀਕੇ ਨਿਕਲਦਾ ਹੋਇਆ ਨਜ਼ਰ ਆ ਰਿਹਾ। ਤਾਂ ਉਸ ਤੋਂ ਬਾਅਦ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਲੋਕ ਕਿਸ ਤਰੀਕੇ ਖੱਜਲ ਖੁਆਰ ਹੋ ਰਹੇ ਨੇ। ਆਹ ਦੇਖ ਸਕਦੇ ਹੋ, ਉਹ ਤਸਵੀਰ ਤੁਹਾਨੂੰ ਕਵਾਂਗੇ ਕੈਮਰਾਮੈਨ ਨੂੰ ਕਿ ਤਸਵੀਰਾਂ ਜਿਹੜੀਆਂ ਜ਼ੂਮ ਕਰਕੇ ਦਿਖਾਈ ਜਾਣਗੀ, ਉਹ ਉਹ ਕਿਸ ਤਰੀਕੇ ਦੇ ਜਿਹੜੇ ਹਾਲਾਤ ਨੇ ਉਹ ਬਣੇ ਹੋਏ ਨੇ। ਸੋ ਜਿਹਨੂੰ ਕਿਹਾ ਜਾ ਸਕਦਾ ਵਾ, ਦੇਖ ਸਕਦੇ ਹੋ ਕਿ ਫੁਹਾਰਾ, ਦੇਖ ਸਕਦੇ ਹੋ ਫਾਊਂਟੇਨ, ਜਿਹਨੂੰ ਦੇਖ ਸਕਦੇ ਹੋ ਕਿ ਕੀ ਹਾਲਾਤ ਜਿਹੜੇ ਬਣੇ ਹੋਏ ਨੇ, ਕਿ ਪਾਣੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਰੋਡ ਦੇ ਉੱਤੇ ਖੜਾ ਹੋਇਆ ਵਾ। ਸੋ ਰੋਡ ਦੇ ਉੱਤੇ ਪਾਣੀ ਕਿਸ ਤਰੀਕੇ ਨਿਕਲਦਾ ਹੋਇਆ ਨਜ਼ਰ ਆ ਰਿਹਾ ਤੇ ਇੱਕ ਪਾਸੇ ਜਿਹੜੇ ਲੋਕ ਨੇ ਉਹਨਾਂ ਵੱਲੋਂ ਲੋਕਾਂ ਨੂੰ ਜਿਹੜਾ ਡਾਇਰੈਕਸ਼ਨ ਦੱਸਿਆ ਜਾ ਰਿਹਾ, ਲੋਕਾਂ ਨੂੰ ਰਸਤਾ ਦੱਸਿਆ ਜਾ ਰਿਹਾ ਵਾ। ਤੇ ਇਸ ਚੌਕ ਦੇ ਵਿੱਚ ਕੋਈ ਵੀ ਪੁਲਿਸ ਅਧਿਕਾਰੀ ਨਹੀਂ ਮੌਜੂਦ। ਜੇਕਰ ਇਸ ਰੋਡ ਦੇ ਉੱਤੇ ਇੱਕ ਵੀ ਟ੍ਰੈਫਿਕ ਅਧਿਕਾਰੀ ਜਿਹੜਾ ਨਹੀਂ ਮੌਜੂਦ, ਜੇਕਰ ਇੱਥੇ ਟ੍ਰੈਫਿਕ ਅਧਿਕਾਰੀ ਮੌਜੂਦ ਹੋਣ ਤੇ ਲੋਕਾਂ ਨੂੰ ਜਿਹੜਾ ਰਸਤਾ ਉਹ ਦੱਸਣਾ ਸੌਖਾ ਹੋਊਗਾ, ਪਰ ਜਿਹੜੇ ਆਮ ਲੋਕ ਨੇ ਉਹਨਾਂ ਵੱਲੋਂ ਹੀ ਲੋਕਾਂ ਨੂੰ ਡਾਇਰੈਕਸ਼ਨ ਦੱਸੀ ਜਾ ਰਹੀ ਹੈ, ਰਸਤਾ ਰਸਤਾ ਜਿਹੜਾ ਵਾ ਦੱਸਿਆ ਜਾ ਰਿਹਾ ਵਾ। ਤੇ ਆ ਦੇਖ ਸਕਦੇ ਹੋ ਕਿ ਪਿੱਛੇ ਜਿਹੜੇ ਹਾਲਾਤ ਨੇ ਮੇਨ ਹਾਈਵੇ ਰੋਡ ਤੇ, ਜਿੱਥੇ ਇਹ ਬੈਰੀਕੇਡ ਜਿਹੜੇ ਲਗਾ ਦਿੱਤੇ ਗਏ ਨੇ ਕਿ ਲੋਕ ਇੱਥੋਂ ਨਾ ਕ੍ਰੋਸ ਕਰਨ। ਬਾਈ ਜੀ, ਆ ਮਾੜਾ ਜਿਹਾ ਕਲੋਜ਼ ਆਉਂਗੇ ਤੁਸੀਂ ਤਾਂ ਕਾਫੀ ਵਧੀਆ ਸੇਵਾ ਨਿਭਾ ਰਹੇ ਹੋ ਇੱਕ ਪਾਸੇ, ਤੇ ਕੀ ਗੱਲ ਡਰਦੇ ਪਏ ਹੋ? ਬੋਲਣ ਵਿੱਚ ਡਰਦੇ ਪਏ ਹੋ?
ਸਾਰੇ ਕਾਰਪੋਰੇਸ਼ਨ ਦੇ ਮੁਲਾਜ਼ਮ ਹੈ ਜੀ।
ਸਾਰੇ ਮੁਲਾਜ਼ਮ ਹੈ ਜੀ।
ਤੁਸੀਂ ਮੁਲਾਜ਼ਮ ਹੋ?
ਡਿਊਟੀ ਸਾਡੀ ਡਿਊਟੀ ਲੱਗੀ ਉਰੇ
ਹਾਂਜੀ
ਅੱਛਾ, ਕਿੱਥੇ ਲੱਗੀ ਹੈ ਡਿਊਟੀ?
ਪੁਲਿਸ ਚੌਕ ਮੋਨੂ ਟਾਂਕ ਹੈ ਜੀ।
ਅੱਛਾ, ਕੀ ਨਾਮ ਆ ਤੁਹਾਡਾ? ਕਿਉਂ ਇੱਥੇ ਡਿਊਟੀ ਲੱਗੀ ਹੋਈ ਹੈ?
ਆਪੋ ਆ ਸੀਵਰੇਜ ਦੇ ਢੱਕਣ ਪੱਟੇ ਗਏ ਜੀ ਰੋਡ ਕਰਕੇ, ਇਹ ਡਿਊਟੀ ਐਮਰਜੈਂਸੀ ਡਿਊਟੀ ਲਾਈ ਹੈ ਸਾਡੀ।
ਅੱਛਾ ਅੱਛਾ, ਐਮਰਜੈਂਸੀ ਡਿਊਟੀ ਇੱਥੇ ਲੱਗੀ ਹੈ। ਇੱਧਰ ਆਓ ਮਾੜਾ ਜਿਹਾ ਬਾਹਰ ਆਓ, ਕਿਉਂਕਿ ਕਾਫੀ ਹਾਲਾਤ ਜਿਹੜੇ ਨੇ ਇਦਾਂ ਦੇ ਬਣੇ ਹੋਏ ਨੇ।
ਹਾਂਜੀ,
ਅਸੀਂ ਗੱਲਬਾਤ ਕਰ ਲੈਨੇ। ਤੁਸੀਂ ਕਾਰਪੋਰੇਸ਼ਨ ਦੇ ਅਧਿਕਾਰੀ ਹੋ, ਇਸ ਥਾਂ ਦੇ ਉੱਤੇ ਟ੍ਰੈਫਿਕ ਮੁਲਾਜ਼ਮ ਕੋਈ ਮੌਜੂਦ ਨਹੀਂ ਹੈਗਾ?
ਟ੍ਰੈਫਿਕ ਮੁਲਾਜ਼ਮ ਹੈਗੇ ਆ ਜੀ, ਉੱਧਰ ਖੜੇ ਆ ਜੀ, ਉੱਧਰ ਦੇਖੋ, ਇੱਥੇ ਮੌਕੇ ਤੇ ਨਹੀਂ ਹੈਗੇ।
ਉਹ ਚਲਾਨ ਕੱਟਦੇ ਪਏ ਜੀ, ਚਲਾਨ ਕੱਟਦੇ ਪਏ ਆ।
ਹਾਂਜੀ,
ਅੱਛਾ, ਤੇ ਇੱਥੇ ਆ ਸੀਵਰੇਜ ਖੁੱਲਣ ਦਾ ਕਾਰਨ ਕੀ ਹੈਗਾ? ਸੀਵਰੇਜ ਕਿਉਂ ਖੁੱਲ ਗਿਆ? ਇਹ ਇਹਨੂੰ ਕੀ ਕਿਹਾ ਜਾ ਸਕਦਾ? ਉਦਾਂ ਇਹਨੂੰ ਕੀ ਕਹਿੰਦੇ ਹੋ ਤੁਸੀਂ?
ਇਹ ਤਾਂ ਹੁਣ ਦੀ ਫੁਹਾਰਾ ਚੌਕ ਬਣਿਆ, ਪਾਣੀ ਦਾ ਬਹੁਤ ਵਹਾਅ ਆ, ਪਿੱਛੋਂ ਆ ਰਿਹਾ ਵਾ।
ਕਿਹੜਾ ਚੌਕ ਬਣ ਗਿਆ? ਇੱਕ ਵਾਰੀ ਦੁਬਾਰਾ ਕਹੋ, ਕਿਹੜਾ ਚੌਕ ਹੈ? ਦੁਬਾਰਾ ਕਹੋ ਇੱਕ।
ਫੁਹਾਰਾ ਚੌਕ, ਫੌਂਟਨ ਚੌਕ।
ਫੁਹਾਰਾ ਚੌਕ, ਫਾਊਂਟੇਨ ਚੌਕ। ਮੰਨਦੇ ਹੋ ਇਹ ਬਣ ਚੁੱਕਿਆ ਹੋਇਆ ਵੀ?
ਹਾਂਜੀ ਹਾਂਜੀ,
ਇਹਦੀ ਇਹ ਕਿਹਦੀ ਅਣਗਹਿਲੀ ਮੰਨਦੇ ਹੋ ਇਹਦੀ?
ਇਹ ਤਾਂ ਅਣਗਹਿਲੀ ਦੀ ਹੁਣ ਕਿਸੇ ਦੀ ਨਹੀਂ ਹੈਗੀ, ਹੁਣ ਮੀਂਹ 'ਚ ਆ ਜਾਂਦਾ ਪਾਣੀ, ਫਲੋ ਹੋ ਜਾਂਦਾ ਜ਼ਿਆਦੇ ਤੇ ਨਿਕਲ ਜਾਂਦਾ।
ਅੱਛਾ, ਕਿਸ ਚੌਕ ਦੇ ਵਿੱਚ ਹੈਗੇ ਆਪਾਂ ਖੜੇ ਇਸ ਟਾਈਮ?
ਆ ਪੁਲਿਸ ਚੌਕ ਹੈ ਜੀ।
ਕੀ ਕਹਿਣਾ ਚਾਹੋਗੇ ਬਾਈ ਜੀ? ਤੁਸੀਂ ਸੇਵਾ ਨਿਭਾ ਰਹੇ ਹੋ, ਕਾਰਪੋਰੇਸ਼ਨ ਦੇ ਅਧਿਕਾਰੀ ਹੋ, ਕੀ ਕਹਿਣਾ?
ਸਰ, ਸਾਡੀ ਤਾਂ ਡਿਊਟੀ, ਅਸੀਂ ਡਿਊਟੀ ਨਿਭਾ ਰਹੇ ਹਾਂ ਜੀ ਆਪਣੀ, ਐਮਰਜੈਂਸੀ ਡਿਊਟੀ ਚੌਵੀ ਘੰਟੇ ਦੀ।
ਡਿਊਟੀ ਨਿਭਾ ਰਹੇ ਹੋ,
ਹਾਂਜੀ
ਪਰ ਇਹ ਕੀ ਲੱਗਦਾ ਨਹੀਂ ਕਿ ਇਹਨੂੰ ਬੰਦ ਹੋਣਾ ਚਾਹੀਦਾ ਵਾ? ਇਹ ਪਹਿਲੀ ਵਾਰੀ ਹੋਇਆ ਕਿ ਪਹਿਲਾਂ ਵੀ ਹੁੰਦਾ?
ਸਰ, ਇਹ ਦੂਜੀ ਵਾਰ ਹੋ ਚੁੱਕਿਆ ਜੀ, ਦੋ ਤਿੰਨ ਵਾਰ ਹੋ ਗਏ ਜੀ।
ਦੂਜੀ ਵਾਰੀ ਹੋ ਚੁੱਕਾ ਇਹ, ਮਤਲਬ ਢੱਕਣ ਨਿਕਲ ਚੁੱਕਿਆ ਹੋਇਆ ਵਿੱਚੋਂ।
ਹਾਂਜੀ ਹਾਂਜੀ, ਢੱਕਣ ਨਹੀਂ, ਸਾਈਡ ਤੇ ਪਾਣੀ ਨੇ ਜਗ੍ਹਾ ਬਣਾ ਲਈ ਉਹਦੀ, ਉਹ ਸਾਈਡ ਤੋਂ ਪਾਣੀ ਆ ਰਿਹਾ ਜੀ।
कल गिरे फिर रिपेयर कर देंगे उसको, कल के दिन बंद कर देंगे।
ਕੱਲ ਫਿਰ ਬੰਦ ਹੋ ਜਾਊਗਾ ਤੇ ਪਰਸੋਂ ਫੇਰ ਖੁੱਲ ਜਾਊਗਾ ਜਦੋਂ ਬਾਰਿਸ਼ ਹੋਊ।
हाँ जी हाँ, नहीं, ऐसे नहीं खुलना। जब बारिश हो, बारिश मड़ी मोटी हो तब नहीं खुलता, जब ज़्यादा बारिश हो तो फिर तो मान लो ढक्कन आएगा बंदा भी।
ਅੱਛਾ,
हाँ जी हाँ जी हाँ जी भाई,
ਮਤਲਬ ਖੁੱਲ ਜਾਂਦਾ ਇੱਥੇ। ਅੱਛਾ, ਇਹ ਕਿਸ ਰੋਡ ਤੇ ਮੌਜੂਦ ਆ? ਇਹ ਚੰਡੀਗੜ੍ਹ ਮੇਨ ਹਾਈਵੇ ਰੋਡ ਆ ਨਾ?
हाँ जी हाँ जी।
ਇੱਥੇ ਕਿੰਨੇ ਕੁ ਲੋਕ ਰੋਜ਼ ਗੁਜ਼ਰਦੇ ਆ? ਤਕਰੀਬਨ ਕਿੰਨੇ ਕੁ ਲੋਕ ਗੁਜ਼ਰਦੇ ਨੇ?
ਸਰ, ਹਜ਼ਾਰਾਂ ਦੀ ਹਜ਼ਾਰਾਂ ਦੀ ਗਿਣਤੀ 'ਚ।
ਇਲਾਕਾ ਤੋਂ ਬਾਹਰ ਹੈ ਜੀ।
ਪਰ ਇਹ ਕੀ ਲੱਗਦਾ ਨਹੀਂ ਹੈਗਾ ਕਿ ਬਰਸਾਤ ਦਾ ਜਿਹੜਾ ਮੌਸਮ ਹੈ, ਮਹੀਨਾ ਜਿਹੜਾ ਬਰਸਾਤ ਦਾ ਉਹ ਹੁਣ ਸ਼ੁਰੂ ਹੀ ਹੋਇਆ ਤੇ ਹਲੇ ਆਉਣ ਵਾਲਾ ਸਮਾਂ ਤਾਂ ਕਾਫੀ ਜ਼ਿਆਦਾ ਭਿਆਨਕ ਹੈ ਬਰਸਾਤ ਨੂੰ ਲੈ ਕੇ, ਤੇ ਫਿਰ ਕੀ ਹਾਲਾਤ ਬਣਨਗੇ?
ਹਾਂਜੀ ਹਾਂਜੀ ਸਰ। ਸਰ ਦੇਖੋ ਜੀ, ਤੁਹਾਡੇ ਸਾਹਮਣੇ ਹੀ ਆ, ਅਸੀਂ ਵੀ ਖੜੇ ਆ ਜੀ ਇੱਥੇ, ਡਿਊਟੀ ਨਿਭਾ ਰਹੇ ਆ ਬਸ।
ਕੀ ਮੰਨਦੇ ਹੋ ਵੀ ਕਿਤੇ ਨਾ ਕਿਤੇ ਜਦੋਂ ਇਸ ਮੇਨ ਹਾਈਵੇ ਰੋਡ ਤੇ ਇਹ ਹਾਲਾਤ ਨੇ ਤੇ ਹੋਰ ਗਲੀਆਂ ਦੇ ਕੀ ਹਾਲਾਤ ਹੋਣਗੇ?
ਹਾਂਜੀ, ਗਲਿਆਂ ਦੇ ਤਾਂ ਕਾਫੀ ਹਾਲਾਤ ਨੇ, ਉਹ ਦੇਖੋ ਉੱਧਰਲੀ ਸਾਈਡ ਸਾਹਮਣੇ।
ਆ ਦੇਖ ਸਕਦੇ ਹੋ ਕਿ ਕਾਰਪੋਰੇਸ਼ਨ ਦੇ ਅਧਿਕਾਰੀ ਨੇ ਇਹਨਾਂ ਵੱਲੋਂ ਖੁਦ ਕਹਿਣਾ ਵੈ, ਸੋ ਇਹਨਾਂ ਨੇ ਆਪਣੇ ਮੂੰਹੋਂ ਇਹ ਗੱਲ ਕਹਿ ਦਿੱਤੀ ਹੈ ਕਿ ਇਹ ਪੁਲਿਸ ਕਾਲੋਨੀ ਚੌਕ ਨਹੀਂ ਬਲਕਿ ਫੁਹਾਰਾ ਚੌਕ ਹੈ, ਕਿਉਂਕਿ ਇਸ ਰੋਡ ਦੇ ਉੱਤੇ ਸੀਵਰੇਜ ਦਾ ਜਿਹੜਾ ਪਾਣੀ ਹੈ ਉਹ ਫੁਹਾਰਾ ਬਣ ਕੇ ਬਾਹਰ ਆ ਰਿਹਾ ਵੈ। ਸੋ ਇਹਨੂੰ ਦੇਖ ਸਕਦੇ ਹੋ ਕਿ ਇਹਨਾਂ ਵੱਲੋਂ ਖੁਦ ਇਹ ਗੱਲ ਜਿਹੜੀ ਹੈ ਕਹੀ ਜਾ ਰਹੀ ਹੈ। ਤੇ ਦੂਜੇ ਪਾਸੇ ਇਹ ਜਿਹੜੀ ਰੋਡ ਹੈ ਬੰਦ ਹੋਈ ਨਜ਼ਰ ਆ ਰਹੀ ਹੈ, ਇਸ ਕਰਕੇ ਕਿ ਅੱਗੋਂ ਜਿਹੜੇ ਬੈਰੀਕੇਡ ਆ ਉਹ ਲਗਾ ਦਿੱਤੇ ਗਏ ਨੇ ਤੇ ਜਿਹੜੇ ਲੋਕ ਇੱਥੋਂ ਆ ਜਾ ਰਹੇ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਜੇਕਰ ਪਿੱਛੇ ਦੀਆਂ ਤਸਵੀਰਾਂ ਦਿਖਾਈਏ ਤੇ ਪਿੱਛੇ ਕਾਫੀ ਭਾਰੀ ਲੰਬਾ ਜਾਮ ਜਿਹੜਾ ਲੱਗਾ ਹੋਇਆ। ਸੋ ਸਮਰਾਲਾ ਚੌਕ ਤੋਂ ਜਿਹੜੇ ਲੋਕ ਆ ਰਹੇ ਨੇ ਉਹਨਾਂ ਨੂੰ ਆਉਣ ਵਾਸਤੇ ਇਸ ਰੋਡ ਦੇ ਉੱਤੇ ਇਹ ਪਿੱਛੇ ਕਾਫੀ ਭਾਰੀ ਲੰਬਾ ਜਾਮ ਲੱਗਾ ਹੋਇਆ ਤੇ ਉਸ ਤੋਂ ਬਾਅਦ ਇਸ ਜਾਮ ਦੇ ਵਿੱਚ ਫਸੇ ਲੋਕ ਕਾਫੀ ਉਹ ਖੱਜਲ ਖਵਾਰ ਹੁੰਦੇ ਨਜ਼ਰ ਆ ਰਹੇ ਨੇ। ਤੇ ਇਸ ਗਰਾਊਂਡ ਦੇ ਵਿੱਚ ਅਸੀਂ ਖੜੇ ਹਾਂ ਜਿੱਥੇ ਦੀਆਂ ਤਸਵੀਰਾਂ ਦਿਖਾਈਏ ਤੇ ਇੱਕ ਪਾਸੇ ਆ ਦੇਖ ਸਕਦੇ ਹੋ ਕਿ ਸਰਦਾਰ ਸਾਹਿਬ ਖੁਦ ਖੜੇ ਨੇ, ਉਹਨਾਂ ਵੱਲੋਂ ਖੁਦ ਆਵਾਜ਼ ਮਾਰੀ ਜਾ ਰਹੀ ਹੈ ਤੇ ਉਹ ਖੁਦ ਲੋਕਾਂ ਨੂੰ ਕ੍ਰੋਸ ਕਰਾਉਂਦੇ ਹੋਏ ਨਜ਼ਰ ਆ ਰਹੇ ਨੇ। ਛਾਤਰੀ ਹੱਥਾਂ ਦੇ ਵਿੱਚ ਫੜੀ ਹੋਈ ਹੈ, ਲੋਕਾਂ ਨੂੰ ਇਸ਼ਾਰਾ ਕਰਦੇ ਪਏ। ਉਹ ਨਾਮ ਕੀ ਹੈਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਨਾਮ ਆ ਜੀ ਪਰਮਜੀਤ ਸਿੰਘ, ਅਸੀਂ ਪੁਲਿਸ ਕਲੋਨੀ 'ਚ ਰਹਿ ਰਹੇ ਹਾਂ। ਇੱਥੇ ਮੈਂ ਪੈਂਤੀ ਸਾਲ ਤੋਂ ਦੇਖ ਰਿਹਾ, ਮੀਂਹ ਬਗਰੋਂ ਆਉਂਦਾ, ਢੱਕਣ ਆਪਣੇ ਆਪ ਭੱਜ ਜਾਂਦਾ।
ਕੀ ਕਹਿੰਦੇ ਹੋ ਇਹਨੂੰ, ਇਹਨੂੰ ਕੀ ਕਿਹਾ ਜਾ ਸਕਦਾ?
ਇਹਨੂੰ ਕੀ ਕਿਹਾ ਜਾ ਸਕਦਾ ਜੀ? ਸਰਕਾਰ ਆਉਂਦੀ ਆ, ਛਾਲ ਮਾਰ ਕੇ ਭੱਜ ਜਾਂਦੀ ਆ, ਵੋਟਾਂ ਮੌਕੇ ਹੱਥ ਜੋੜਦੇ ਆ, ਜਦੋਂ ਵੋਟ ਪੈ ਗਈ ਕਹਿੰਦੇ ਸਾਡੇ ਅੱਗੇ ਹੱਥ ਜੋੜੋ।
ਇਹ ਇਹ ਮੇਨ ਹਾਈਵੇ ਰੋਡ ਹੈ ਨਾ,
ਇੱਥੇ ਮੇਨ ਹਾਈਵੇ ਰੋਡ ਆ, ਕੋਈ ਪੁੱਛਣ ਵਾਲਾ ਨਹੀਂ ਇੱਥੇ। ਕੋਈ ਵੀ ਪੁੱਛਣ ਵਾਲਾ ਆ ਕੇ ਕਹਿ ਦੇਵੇ, ਮੈਂ ਪੈਂਤੀ ਸਾਲ ਤੋਂ ਇਹ ਚੀਜ਼ ਦੇਖ ਰਿਹਾ, ਮੀਂਹ ਹਜੇ ਉੱਥੇ ਸਾਹਨੇਵਾਲ ਹੁੰਦਾ ਤੇ ਢੱਕਣ ਸਾਡਾ ਸਮਰਾਲਾ ਚੌਂਕ ਹੁੰਦਾ।
ਮਤਲਬ ਇਹ ਪੈਂਤੀ ਸਾਲਾਂ ਤੋਂ ਇਹ ਹਾਲਾਤ ਇਹਦੇ ਬਣੇ ਹੋਏ ਆ
ਬਹੀ ਹਾਲਾਤ ਚੱਲ ਰਹੇ ਆ।
ਤੇ ਇਹ ਕੀ ਲੱਗਦਾ ਨਹੀਂ ਕਿ ਵੀ ਇਹ ਠੀਕ ਹੋਊਗਾ ਕਿ ਨਹੀਂ ਠੀਕ ਹੋਊਗਾ?
ਨਹੀਂ ਠੀਕ ਹੋਊਗਾ।
ਨਹੀਂ ਠੀਕ ਹੋਊਗਾ।
ਉਹ ਉੱਥੇ ਕੀਤਾ ਇੱਕ ਗੱਡੀ ਪੂਰੀ, ਅੱਧੀ ਗੱਡੀ ਪਵਾਈ ਆ ਬਜਰੀ ਦੀ ਕ੍ਰੈਸ਼ਰ ਦੀ। ਉਸ ਤੋਂ ਬਾਅਦ ਜੇ ਇੱਕ ਗੱਡੀ ਬਜਰੀ ਦੇ ਕ੍ਰੈਸ਼ਰ ਇੱਥੇ ਪਾ ਦੇਣ ਤਾਂ ਇਹ ਹਾਲਾਤ ਕਿਉਂ ਹੋਣ? ਕਿਉਂ ਸਾਡੇ ਕੋਲ ਕੋਈ ਲਾਉਣ ਵਾਲਾ ਨਹੀਂ ਆਉਂਦਾ?
ਬਿਲਕੁਲ ਸੋ
ਹੱਥ ਜੋੜ ਕੇ ਕਹਿੰਦੇ ਆ, ਜਦੋਂ ਸਾਡੀ ਜੇਬ ਭਰ ਗਈ ਕਹਿੰਦੇ ਹੁਣ ਆ ਮੁੰਡੀਆਂ ਦੂਜਾ ਉਹ ਕੀ ਨਾ ਭੋਲਾ ਜਿੱਤਿਆ, ਮੌਕੇ ਤੇ ਹੱਥ ਜੋੜਦਾ ਸੀ, ਦੋ ਵਾਰੀ ਵੋਟਾਂ 'ਚ ਜਿਤਾਇਆ, ਮੁੜ ਕੇ ਮੇਰੇ ਕੋਲ ਆ ਕੇ ਨਹੀਂ ਖੜਾ।
ਬਿਲਕੁਲ ਸੋ ਦੱਸ ਦਈਏ ਕਿ ਲੋਕਾਂ ਦਾ ਜਿਹੜਾ ਗੁੱਸਾ ਵਾ ਫੁੱਟਦਾ ਹੋਇਆ ਨਜ਼ਰ ਆ ਰਿਹਾ। ਜਿਹੜੇ ਪੁਲਿਸ ਕਲੋਨੀ ਚੌਕ ਦੇ ਵਸਨੀਕ ਨੇ ਉਹਨਾਂ ਦਾ ਕਹਿਣਾ ਹੈ ਕਿ ਪਿਛਲੇ ਪੈਂਤੀ ਸਾਲਾਂ ਤੋਂ ਇਸੇ ਏਰੀਆ ਦੇ ਵਿੱਚ ਅਸੀਂ ਰਹਿ ਰਹੇ ਹਾਂ ਤੇ ਹਾਲਾਤ ਜਿਹੜੇ ਨੇ ਉਹ ਇਦਾਂ ਦੇ ਬਣੇ ਹੋਏ ਨੇ। ਆਹ ਦੇਖ ਸਕਦੇ ਹੋ ਕਿ ਇੱਕ ਗਟਰ ਨਹੀਂ ਹੈਗਾ ਵਾ, ਇੱਕ ਸੀਵਰੇਜ ਨਹੀਂ ਹੈਗਾ, ਇੱਥੇ ਦੋ ਸੀਵਰੇਜ ਨੇ। ਜੇ ਸੀਵਰੇਜ ਦੇ ਕੋਲ ਅਸੀਂ ਖੜੇ ਹਾਂ, ਮੇਨ ਹਾਈਵੇ ਰੋਡ ਹੈ। ਉਧਰ ਦੀਆਂ ਜੇਕਰ ਤਸਵੀਰਾਂ ਦਿਖਾਈਏ ਜਮਾਲਪੁਰ ਰੋਡ ਦੀਆਂ ਤੇ ਜਮਾਲਪੁਰ ਚੌਕ ਦੇ ਕੋਲ ਕੋਈ ਪਾਣੀ ਨਹੀਂ ਹੈਗਾ। ਆ ਦੇਖ ਸਕਦੇ ਹੋ ਕਿ ਉਸ ਤੋਂ ਬਾਅਦ ਜੇਕਰ ਇਸ ਰੋਡ ਨੂੰ ਟੱਪਣ ਦੀ ਕੋਸ਼ਿਸ਼ ਕਰੀਏ ਤੇ ਟੱਪਣ ਤੋਂ ਬਾਅਦ ਅੱਗੇ ਪਾਣੀ ਜਿਹੜਾ ਰੋਡ ਦੇ ਉੱਤੇ ਨਹੀਂ ਖੜਾ ਤੇ ਉਸ ਤੋਂ ਪਹਿਲਾਂ ਪੁਲਿਸ ਕਲੋਨੀ ਚੌਕ ਤੱਕ ਪਾਣੀ ਜਿਹੜਾ ਰੋਡ ਦੇ ਉੱਤੇ ਨਜ਼ਰ ਆ ਰਿਹਾ ਤੇ ਪਾਣੀ ਇਸ ਤਰੀਕੇ ਨਾਲ ਭਰਿਆ ਹੋਇਆ ਕਿ ਹਾਲਾਤ ਜਿਹੜੇ ਨੇ ਬੱਤੋ ਬੱਤਰ ਬਣੇ ਨੇ। ਕੁਝ ਆਟੋ ਰਿਕਸ਼ਾ ਜਿਹੜੇ ਚਾਲਕ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ। ਪਿੱਛੇ ਗੱਡੀਆਂ ਦੀ ਲੰਬੀ ਕਤਾਰ ਜਿਹੜੀ ਹੈ ਲੱਗੀ ਹੋਈ ਹੈ, ਕਾਫੀ ਲੰਬਾ ਜਾਮ ਜਿਹੜਾ ਪਿੱਛੇ ਲੱਗਾ ਹੋਇਆ ਹੈ ਤੇ ਗੱਡੀਆਂ ਮੋਟਰਸਾਈਕਲਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਜਿਹੜੀਆਂ ਇਸ ਰੋਡ ਦੇ ਵਿੱਚ ਅੰਦਰ ਜਾਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਇਸ ਪਾਣੀ ਦੇ ਵਿੱਚ, ਕਿਉਂਕਿ ਪਾਣੀ ਜਿਸ ਤਰੀਕੇ ਨਾਲ ਇਸ ਰੋਡ ਦੇ ਉੱਤੇ ਭਰਿਆ ਹੋਇਆ ਵੈ ਕਿ ਲੋਕ ਕਾਫੀ ਜ਼ਿਆਦਾ ਖੱਜਲ ਖੁਆਰ ਹੋਣੇ ਨੇ। ਬਾਈ ਜੀ, ਕੀ ਕਹਿਣਾ ਚਾਹੋਗੇ, ਕਿੱਥੋਂ ਤੱਕ ਪਾਣੀ ਭਰਿਆ ਹੋਇਆ ਪਿੱਛੇ?
ਭਾਜੀ, ਪੂਰੀ ਰੋਡ ਹੀ ਭਰੀ ਪਈ ਹੈ। ਇੱਥੋਂ ਇੱਥੋਂ ਪਤਾ ਲੱਗਦਾ ਲੁਧਿਆਣੇ ਦਾ ਕੀ ਹਾਲ ਹੈ।
ਪਰੇਸ਼ਾਨ ਹੋ ਰਹੇ ਹੋ ਕਾਫੀ? ਲੁਧਿਆਣਾ ਸਮਾਰਟ ਸਿਟੀ ਹੈ।
ਭਾਜੀ, ਲੁਧਿਆਣੇ ਦੀ ਔਕਾਤ ਸਾਹਮਣੇ ਆ ਗਈ, ਲੁਧਿਆਣੇ ਦੀ ਔਕਾਤ ਕੀ ਹੈ ਇੱਥੋਂ ਪਤਾ ਲੱਗਦਾ ਵਾ।
ਇਹ ਇਸ ਰੋਡ ਤੋਂ ਕਿੰਨੇ ਵਾਰੀ ਗੁਜ਼ਰਦੇ ਹੋ?
ਉਹ ਭਾਜੀ, ਉਹ ਦੇਖੋ ਦੋ ਉਹ ਖਾਲੀ ਪਏ ਆ, ਕੋਈ ਇੱਥੇ ਕੁਝ ਨਹੀਂ ਹੈ ਜੀ। ਇੱਥੇ ਬਸ ਇੱਥੇ ਬਸ ਸਭ ਪੈਸੇ ਕਮਾਉਣ ਨੂੰ ਬੈਠੇ ਆ ਸਰਕਾਰਾਂ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਜਿਹੜੇ ਲੋਕ ਨੇ, ਕੀ ਕਹਿਣਾ ਚਾਹੋਗੇ
सर, इसका कोई हल करवाइए। देखिए कितना बारिश है, आने जाने वाले लोगों को कितनी प्रॉब्लम हो रही है।
ਜੀ?
ये इतनी सरकारें आई, अकाली आई, कांग्रेस आई, अब आम आदमी पार्टी आके जाने वाली है, लेकिन इस समस्या का हल नहीं हुआ। हमारे पास समस्या का हल है, अगर सरकार सुने ना तो मेरा contact number nine eight seven six two nine zero six four.
ਕਿਹੜਾ ਸਮੱਸਿਆ ਕਰ ਦੂੰਗੇ? ਆ ਪਿੱਛੇ ਸੀਵਰੇਜ ਪੈ ਰਿਹਾ।
हाँ हाँ, इसमें ना यहाँ पे संप बन सकता है, ठीक है ना, सीवरेज के लिए, जिसमें सीवरेज का पानी आके संप में इकट्ठा हो सकता है और इसको ट्रीट करके, ठीक है, वापस हार्वेस्टिंग में डाल सकते हैं, जिसके पानी अपना खराब भी नहीं होगा।
ਅੱਛਾ, ਕੀ ਨਾਮ ਆ ਬਾਈ ਜੀ ਤੁਹਾਡਾ?
संदीप कुमार, प्लम्बर है,
ਆਹ ਦੇਖ ਸਕਦੇ ਹੋ ਸੰਦੀਪ ਕੁਮਾਰ, ਕੀ ਕੰਮ ਕੀ ਕਰਦੇ ਹੋ?
प्लम्बर का काम है हमारा, सैनिटरी का।
ਪਲੰਬਰ ਦਾ ਕੰਮ ਕਰਦੇ ਨੇ। ਇਹ ਕਹਿ ਰਹੇ ਨੇ ਕਿ ਇਹਦਾ ਸਮੱਸਿਆ ਦਾ ਹੱਲ ਕਿੱਦਾਂ ਵਾ, ਇੱਕ ਵਾਰੀ ਰਿਪੀਟ ਕਰੋਗੇ ਕਿੱਦਾਂ ਦੱਸਦੇ ਪਏ ਸੀਗੇ?
ये जितना भी पानी आता है रेन वाटर का, ये सीवरेज में से होके आता है। यहाँ पे ये जितने ये इतने साथ सामने प्लाट है ना, इसमें संप बन सकता है, ठीक है, जिसमें कि पानी को फिल्टर करके रीट्रीट करके, ठीक है, वापसी धरती में हार्वेस्टिंग से के थ्रू भेजा जा सकता है इसको, जिससे कि इसका परमानेंट सोल्यूशन। अगर इससे डबल पानी भी, चार गुना पानी भी आ जाए ना, तो यहाँ पे पानी की एक बूंद नहीं देखने को मिलेगी।
ਬਿਲਕੁਲ, ਸੋ ਬਹੁਤ ਹੀ ਵਧੀਆ ਸੁਨੇਹਾ ਬਾਈ ਨੇ ਦਿੱਤਾ। ਮੈਡਮ, ਕੀ ਕਹਿ ਰਹੇ ਸੀਗੇ, ਸਾਈਕਲ ਤੋਂ ਪੈਦਲ ਆ ਰਹੇ ਹੋ, ਕੀ ਗੱਲ?
सर, मेरी साइकिल डूबने वाली है कि मैं खुद को बचाऊं कि साइकिल को बचाऊं? मेरे को इतनी ज़्यादा प्रॉब्लम हो रही है, बताओ। मैंने आधा घंटा वहाँ से यहाँ तक का सफ़र किया है।
ਇਹ ਪਿੱਛੇ ਕਾਫੀ ਭਾਰੀ ਲੰਬਾ ਜਾਮ ਲੱਗਾ ਹੋਇਆ ਵਾ। ਲੁਧਿਆਣਾ ਦੇ ਚੰਡੀਗੜ੍ਹ ਮੇਨ ਹਾਈਵੇ ਰੋਡ ਤੇ ਮੌਜੂਦ ਆ, ਜਿੱਥੇ ਦੀ ਜੇਕਰ ਗੱਲ ਕਰੀਏ ਤੇ ਸਮਰਾਲਾ ਚੌਕ ਤੋਂ ਆਉਣ ਵਾਲੇ ਜਿਹੜੇ ਲੋਕ ਨੇ ਉਹ ਇਸ ਭਾਰੀ ਲੰਬੇ ਜਾਮ ਦੇ ਵਿੱਚ ਫਸੇ ਹੋਏ ਨੇ। ਤਾਂ ਦੱਸ ਦਈਏ ਕਿ ਚੰਡੀਗੜ੍ਹ ਹਾਈਵੇ ਰੋਡ ਤੇ ਪਾਣੀ ਦੇ ਨਾਲ ਭਰਿਆ ਪੂਰਾ ਰੋਡ ਲੁਧਿਆਣਾ ਸਮਾਰਟ ਸਿਟੀ ਕਾਗਜ਼ਾਂ ਦੇ ਵਿੱਚ ਲੁਪਤ ਹੋ ਕੇ ਨਜ਼ਰ ਆ ਰਹੀ ਹੈ, ਕਿਉਂਕਿ ਜੇਕਰ ਲੁਧਿਆਣਾ ਸਮਾਰਟ ਸਿਟੀ ਹਕੀਕਤ ਵਿੱਚ ਹੁੰਦੀ ਤਾਂ ਕਿਤੇ ਨਾ ਕਿਤੇ ਪਾਣੀ ਜਿਹੜਾ ਵਾ ਇਹ ਇੱਥੇ ਇਹ ਪਾਣੀ ਦਾ ਜਿਹੜਾ ਕੋਈ ਨਾ ਕੋਈ ਨਿਕਾਸੀ ਜ਼ਰੂਰ ਹੁੰਦਾ, ਪਰ ਇਸ ਪਾਣੀ ਦਾ ਕੋਈ ਕਿਸੇ ਤਰੀਕੇ ਦਾ ਕੋਈ ਵੀ ਜਿਹੜਾ ਕਿਸੇ ਤਰੀਕੇ ਦਾ ਇਹਦਾ ਕੋਈ ਨਿਕਾਸੀ ਨਹੀਂ ਹੈਗਾ। ਤੇ ਦੱਸ ਦਈਏ ਕਿ ਜਿਹੜਾ ਇੱਥੇ ਸੀਵਰੇਜ ਆ, ਉਸ ਸੀਵਰੇਜ ਦੀ ਜੇਕਰ ਗੱਲ ਕਰੀਏ ਤਾਂ ਸੀਵਰੇਜ ਕਿਸ ਤਰੀਕੇ ਸੀਵਰੇਜ ਦਾ ਢੱਕਣ ਖੁੱਲ ਜਾਂਦਾ ਤੇ ਉਸ ਤੋਂ ਬਾਅਦ ਹਾਲਾਤ ਜਿਹੜੇ ਨੇ ਉਹ ਕੀ ਬਣ ਜਾਂਦੇ ਨੇ ਤੇ ਗੱਡੀਆਂ ਦੇ ਵਿੱਚ ਜਿਹੜੇ ਲੋਕ ਆ ਰਹੇ ਨੇ ਉਹ ਵੀ ਕਾਫੀ ਖੱਜਲ ਖੁਆਰ ਹੁੰਦੇ ਨਜ਼ਰ ਆ ਰਹੇ ਨੇ। ਪਿੱਛੇ ਕਾਫੀ ਭਾਰੀ ਲੰਬਾ ਜਾਮ ਜਿਹੜਾ ਉਹ ਲੱਗਿਆ ਹੋਇਆ, ਸੋ ਗੱਲਬਾਤ ਵੀ ਕਰ ਲੈਣੇ। ਪਿੱਛੇ ਕਿੰਨਾ ਕੁ ਜਾਮ ਲੱਗਿਆ ਹੋਇਆ?
ਬਹੁਤ ਜਾਮ ਲੱਗਿਆ ਹੋਇਆ, ਟੈਂਪੂ ਪਲਟ ਗਿਆ ਪਿੱਛੇ।
ਕਿੰਨੀ ਦੇਰ ਕਿੱਥੇ ਪਲਟ ਗਿਆ ਵਾ?
ਉਹ ਪਿੱਛੇ ਪਲਟਿਆ ਪਿਆ।
ਕਿੰਨੀ ਦੇਰ ਦੇ ਆ ਦੇਖ ਸਕਦੇ ਹੋ ਕਿ ਲੋਕ ਨੇ ਜਿਹੜੇ ਲੋਕਾਂ ਦਾ ਸਿੱਧੇ ਤੌਰ ਤੇ ਕਹਿਣਾ ਹੈ ਕਿ ਪਿੱਛੇ ਕਾਫੀ ਭਾਰੀ ਲੰਬਾ ਜਾਮ ਲੱਗਿਆ ਹੋਇਆ ਤੇ ਉਸ ਤੋਂ ਬਾਅਦ ਪਿੱਛੇ ਜਿਹੜੇ ਆਟੋ ਨੇ ਉਹ ਵੀ ਪਲਟ ਗਏ ਨੇ ਤੇ ਉਸ ਤੋਂ ਬਾਅਦ ਕੁਝ ਪੁਲਿਸ ਅਧਿਕਾਰੀ ਜਿਹੜੇ ਨੇ ਉਹ ਪਾਣੀ ਤੋਂ ਬਾਹਰ ਹਟ ਕੇ ਖੜੇ ਹੋਏ ਨੇ। ਉਹਨਾਂ ਵੱਲੋਂ ਜਿਹੜਾ ਚਲਾਨ ਹੈ ਉਹ ਕੱਟਿਆ ਜਾ ਰਿਹਾ ਵਾ। ਗੱਲਬਾਤ ਵੀ ਜਿਹੜੀ ਹੈ ਉਹਨਾਂ ਨਾਲ ਵੀ ਕਰਾਂਗੇ ਕਿ ਇੱਕ ਪਾਸੇ ਜਿਹੜੇ ਕਰਮਚਾਰੀ ਨੇ ਕਾਰਪੋਰੇਸ਼ਨ ਦੇ, ਉਹਨਾਂ ਵੱਲੋਂ ਲੋਕਾਂ ਨੂੰ ਜਿਹੜਾ ਡਾਇਰੈਕਸ਼ਨ ਦੱਸਿਆ ਜਾ ਰਿਹਾ ਵਾ ਤੇ ਜਿਹੜੇ ਪੁਲਿਸ ਅਧਿਕਾਰੀ ਨੇ ਜਿਨ੍ਹਾਂ ਨੂੰ ਲੋਕਾਂ ਨੂੰ ਡਾਇਰੈਕਸ਼ਨ ਦੱਸਣਾ ਚਾਹੀਦਾ, ਜੇਕਰ ਟ੍ਰੈਫਿਕ ਦੀ ਗੱਲ ਕਰਨੀ ਚਾਹੀਦੀ ਹੈ ਤੇ ਟ੍ਰੈਫਿਕ ਤੋਂ ਹਟ ਕੇ ਜਿਹੜਾ ਕਿਤੇ ਨਾ ਕਿਤੇ ਉਹ ਸਾਈਡ ਤੇ ਖੜੇ ਨੇ। ਗੱਲਬਾਤ ਉਹਨਾਂ ਨਾਲ ਕਰਾਂਗੇ ਕਿ ਆਖਿਰਕਾਰ ਕਾਰਨ ਕੀ ਹੈਗਾ ਵਾ, ਕਿਉਂਕਿ ਪਾਣੀ ਕਾਫੀ ਭਰਿਆ ਹੋਇਆ ਵਾ ਬੜੇ ਤੇ ਪੁਲਿਸ ਅਧਿਕਾਰੀ ਜਿਹੜੇ ਨੇ ਉਹ ਮੇਨ ਚੌਕ ਤੋਂ ਬਾਹਰ ਆ ਕੇ ਖੜੇ ਨੇ। ਗੱਲਬਾਤ ਕਰ ਲੈਣੇ। ਮੈਡਮ, ਕੀ ਕਹਿਣਾ ਚਾਹੋਗੇ? ਇੱਕ ਪਾਸੇ ਰੋਡ ਦੇ ਉੱਤੇ ਪਾਣੀ ਕਾਫੀ ਭਰਿਆ ਹੋਇਆ ਵਾ, ਉੱਥੇ ਕਾਰਪੋਰੇਸ਼ਨ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਵੱਲੋਂ ਲੋਕਾਂ ਨੂੰ ਡਾਇਰੈਕਸ਼ਨ ਦੱਸਿਆ ਜਾ ਰਿਹਾ ਤੇ ਤੁਸੀਂ ਇੱਧਰ ਸਾਈਡ ਤੇ ਖੜੇ ਹੋ।
ਨਹੀਂ, ਅਸੀਂ ਪਹਿਲਾਂ ਉਧਰ ਸੀਗੇ, ਉੱਥੇ ਪਾਣੀ ਦਾ ਕਰਕੇ ਨਾ ਥੋੜਾ ਜਿਹਾ ਸੀਵਰੇਜ ਆ ਜਿਹੜਾ ਉਹ ਹੋ ਜਾਂਦਾ ਗਾ। ਕਾਰਪੋਰੇਸ਼ਨ ਵਾਲੇ ਆਏ ਹੋਏ ਨੇਗੇ, ਇੱਕੋ ਦਮ ਨਾ ਉੱਥੇ ਪਾਣੀ ਦੇ ਪ੍ਰੈਸ਼ਰ ਕਰਨੇ ਸੀਵਰੇਜ ਟੁੱਟ ਜਾਂਦਾ, ਉਹਦਾ ਕਰਕੇ ਥੋੜੀ ਜਿਹੀ ਟ੍ਰੈਫਿਕ ਵਿੱਚ ਦਿੱਕਤ ਆਉਂਦੀ ਹੈ, ਡਿਵਰਜਨ ਕਰ ਦਿੱਤੀ ਜਾਂਦੀ ਹੈ ਟ੍ਰੈਫਿਕ।
ਜੀ ਮੈਡਮ, ਇਹ ਦਿੱਕਤ ਕਿਉਂ ਆ ਰਹੀ ਆ? ਉੱਥੇ ਸੀਵਰੇਜ ਦਾ ਜਿਹੜਾ ਪਾਣੀ ਆ ਮੇਨ ਹਾਈਵੇ ਰੋਡ ਦੇ ਉੱਤੇ ਉਹ ਫੁਹਾਰਾ ਬਣ ਚੁੱਕਿਆ ਹੋਇਆ ਵਾ। ਉਹ ਪਹਿਲੀ ਵਾਰੀ ਨਹੀਂ, ਲੋਕਾਂ ਦਾ ਕਹਿਣਾ ਪਿਛਲੇ ਕਾਫੀ ਲੰਬੇ ਸਮੇਂ ਤੋਂ ਆ। ਤੁਸੀਂ ਕਿੰਨੇ ਵਾਰੀ ਦੇਖਿਆ ਹੋਣਾ ਇਸ ਰੋਡ ਤੋਂ?
ਇਹ ਤਕਰੀਬਨ ਤਿੰਨ ਚਾਰ ਵਾਰੀ ਇਦਾਂ ਹੋਇਆ, ਜਦੋਂ ਬਾਰਿਸ਼ ਥੋੜੀ ਜ਼ਿਆਦਾ ਆਉਂਦੀ ਹੈ ਨਾ, ਉਹ ਜਿਹੜਾ ਸੀਵਰੇਜ ਆ ਉਹ ਟੁੱਟ ਜਾਂਦਾ।
ਇਹ ਮਤਲਬ
ਕਾਰਪੋਰੇਸ਼ਨ ਅਧਿਕਾਰੀਆਂ ਨਾਲ ਸਾਡੀ ਗੱਲਬਾਤ ਚੱਲ ਰਹੀ ਹੈ, ਵੈਸੇ ਲੱਗੇ ਵੀ ਹੋਇਆ ਕਰ ਰਹੇ ਆ ਜਿੱਥੋਂ ਤੱਕ ਉਹਨਾਂ ਦਾ ਹੋ ਰਿਹਾ।
ਮਤਲਬ ਇਹ ਮਜ਼ਬੂਤੀ ਨਾਲ ਬਣਦਾ ਨਹੀਂ ਹੈਗਾ, ਇਹਨੂੰ ਮਤਲਬ ਪੱਕੇ ਤੌਰ ਤੇ ਬਣਾਇਆ ਨਹੀਂ ਜਾਂਦਾ ਜਾਂ ਬਣਦਾ ਹੀ ਹੈ ਨਹੀਂ, ਇਹ ਮਸਾਲਾ ਕੱਚਾ ਹੁੰਦਾ ਵਾ?
ਨਹੀਂ, ਮਸਾਲੇ ਬਾਰੇ ਤਾਂ ਨਹੀਂ ਕੁਝ ਕਹਿ ਸਕਦੇ, ਜਦੋਂ ਪਾਣੀ ਜ਼ਿਆਦਾ ਹੁੰਦਾ ਪ੍ਰੈਸ਼ਰ ਕਾਰਨ ਉਹ ਟੁੱਟ ਜਾਂਦਾ ਦੁਬਾਰੇ। ਜਿਹੜੀ ਸਾਡੀ ਡਿਊਟੀ ਆ ਦੇਖੋ ਉਹ ਕਰੀ ਜਾਂਦੇ ਅਸੀਂ, ਹੈ ਨਾ।
ਲੋਕਾਂ ਨੂੰ ਕੋਈ ਦਿੱਕਤ ਨਹੀਂ ਆ ਰਹੀ? ਕਾਫੀ ਪਿੱਛੇ ਲੰਬਾ ਜਾਮ ਲੱਗਿਆ ਹੋਇਆ ਸਮਰਾਲਾ ਚੌਕ ਤੋਂ ਬਾਅਦ।
ਜਾਮ ਤਾਂ ਫਿਰ ਬਾਰਿਸ਼ ਕਰਕੇ ਹੈਗਾ ਗਾ ਵੀ ਜਿੱਥੇ ਪਾਣੀ ਹੁੰਦਾ ਗਾ ਹਨਾ, ਲੋਕ ਬਾਹਰ ਦੀ ਨਿਕਲਣ ਦੀ ਕੋਸ਼ਿਸ਼ ਕਰ ਰਹੇ ਨੇ, ਅਸੀਂ ਵੀ ਥੋੜੀ ਡਿਵਰਜਨ ਕਰ ਦਿੰਦੇ ਆ ਟ੍ਰੈਫਿਕ।
ਮੈਡਮ, ਕੀ ਲੱਗਦਾ ਵੀ ਜੇਕਰ ਇਹ ਸੀਵਰੇਜ ਜੇਕਰ ਬੰਦ ਹੁੰਦਾ ਤੇ ਲੋਕ ਆ ਜਾ ਸਕਦੇ ਸੀਗੇ, ਜਾਮ ਦੇ ਵਿੱਚ ਨਹੀਂ ਫਸਣਾ ਪੈਂਦਾ ਲੋਕਾਂ ਨੂੰ, ਲੋਕ ਖੱਜਲ ਖਵਾਰ ਨਹੀਂ ਹੁੰਦੇ, ਇਦਾਂ ਮੰਨਦੇ ਹੋ?
ਨਹੀਂ, ਇੰਨਾ ਜਾਮ ਤਾਂ ਨਹੀਂ ਲੱਗਿਆ, ਦੇਖੋ ਸਾਨੂੰ ਵੀ ਤਕਰੀਬਨ ਇੱਥੇ ਘੰਟਾ ਹੋ ਗਿਆ। ਸਾਡੇ ਇੱਥੇ ਜਿਹੜੇ ਪੁਆਇੰਟ ਤੇ ਜਿਹਨਾਂ ਡਿਊਟੀ ਹੁੰਦੀ ਹੈ, ਜਗਨਨਾਥ ਥਾਣੇਦਾਰ ਨੇ, ਉਹ ਵੀ ਆਰਾਮ ਨਾਲ ਆਪਣਾ ਕੰਮ ਕਰ ਰਹੇ ਨੇ, ਸਮੂਥਲੀ ਲੰਘ ਰਹੀ ਹੈ ਟ੍ਰੈਫਿਕ, ਲਾਈਟਾਂ ਚੱਲ ਰਹੀਆਂ ਨੇ।
ਜੀ ਬਿਲਕੁਲ। ਸੋ ਦੱਸ ਦਈਏ ਟ੍ਰੈਫਿਕ ਇੰਚਾਰਜ ਸੁਨੀਤਾ ਕੌਰ ਜੀ ਮੌਜੂਦ ਸੀਗੇ ਜਿਹੜੇ ਪੁਲਿਸ ਕਲੋਨੀ ਚੌਕ ਦੇ ਵਿੱਚ ਮੌਜੂਦ ਨੇ। ਇੱਕ ਪਾਸੇ ਲਗਾਤਾਰ ਕੰਮ ਕੀਤਾ ਜਾ ਰਿਹਾ ਪੁਲਿਸ ਵੱਲੋਂ, ਇਹ ਜਿਹੜੀ ਹੈ ਗੱਲ ਕਹੀ ਜਾ ਰਹੀ ਹੈ ਕਿ ਜਿਹੜਾ ਪਿੱਛੇ ਜਾਮ ਹੈ ਉਹ ਕਾਫੀ ਨਹੀਂ ਲੱਗਿਆ ਹੋਇਆ, ਪਰ ਜੇਕਰ ਲੋਕਾਂ ਦੀ ਗੱਲ ਕਰੀਏ ਤਾਂ ਲੋਕ ਖੁਦ ਕਹਿ ਰਹੇ ਨੇ ਕਿ ਪਿੱਛੇ ਕਾਫੀ ਭਾਰੀ ਲੰਬਾ ਜਾਮ ਲੱਗਿਆ ਹੋਇਆ ਤੇ ਉਸ ਤੋਂ ਬਾਅਦ ਪੁਲਿਸ ਕਲੋਨੀ ਚੌਕ ਦੇ ਵਿੱਚ ਦੇ ਜਿਹੜੇ ਹਾਲਾਤ ਨੇ ਉਹ ਤੁਹਾਡੇ ਨਾਲ ਸਾਂਝਾ ਕਰਾ ਰਹੇ ਲਗਾਤਾਰ ਤਸਵੀਰਾਂ। ਸਰ, ਕੀ ਕਹਿਣਾ ਚਾਹੋਗੇ? ਪਿੱਛੇ ਲੋਕ ਕਾਫੀ ਖੱਜਲ ਖੁਆਰ ਹੋ ਰਹੇ ਨੇ, ਇੱਕ ਪਾਸੇ ਸੀਵਰੇਜ ਦਾ ਜਿਹੜਾ ਪਾਣੀ ਹੈ ਉਹ ਸਿੱਧੇ ਤੌਰ ਤੇ ਫੁਹਾਰਾ ਬਣ ਕੇ ਬਾਹਰ ਆ ਰਿਹਾ, ਜਿਹਨੂੰ ਫਾਊਂਟੇਨ ਕਿਹਾ ਜਾ ਸਕਦਾ ਹੈ। Police colony main highway road ਤੇ Chandigarh Road ਤੇ ਅਸੀਂ ਮੌਜੂਦ ਹਾਂ। ਕੀ ਕਹਿਣਾ ਚਾਹੋਗੇ, ਲੋਕਾਂ ਦੀ ਲਾਅ ਐਂਡ ਆਰਡਰ ਦੀ ਪਾਲਣਾ ਕਿਵੇਂ ਹੋ ਰਹੀ ਹੈ?
ਕੀ ਕਹਿ ਸਕਦੇ ਆ ਜੀ, ਅਸੀਂ ਤਾਂ ਹੁਣ ਜਦੋਂ ਮੀਂਹ ਪੈਂਦਾ ਹੈ ਉਦੋਂ ਅਸੀਂ ਇੱਥੇ ਹੀ ਰਹਿੰਦੇ ਹਾਂ, ਡਿਊਟੀ ਆਪਣੀ ਕਰੀ ਜਾਂਦੇ ਹਾਂ, ਟ੍ਰੈਫਿਕ ਲੁੱਕ ਕਢਾਈ ਜਾਂਦੇ ਹਾਂ ਆਸਤੇ ਆਸਤੇ ਲੋਕਾਂ ਨੂੰ। ਪਰ ਪਾਣੀ ਦਾ ਹੁਣ ਕੀ ਕਰ ਸਕਦੇ ਆ, ਲੋਕ ਕੁਛ ਤਾਂ ਆਪਣੇ ਇੱਧਰ ਡਾਈਂਗ ਵਾਲੇ ਛੱਡ ਦਿੰਦੇ ਆ ਪਾਣੀ, ਕੁਛ ਬਾਰਿਸ਼ ਦਾ ਮ- ਤੁਹਾਨੂੰ ਪਤਾ ਹੀ ਆ ਸੀਜ਼ਨ ਚੱਲ ਰਿਹਾ।
ਫਿਰ ਪਾਣੀ ਤਾਂ ਇਕੱਠਾ ਹੋਇਆ ਹੀ ਪਿਆ, ਤੁਸੀਂ ਵੀ ਦੇਖ ਹੀ ਰਹੇ ਹੋ, ਹੈ ਨਾ?
ਦਿੱਕਤ ਆ ਰਹੀ ਹੈ ਸਰ।
ਦਿੱਕਤ ਦਿੱਕਤ ਤਾਂ ਕਾਫੀ ਆ, ਕੀ ਕਰ ਸਕਦੇ ਆ ਹੁਣ, ਇਹਦਾ ਸਾਰਿਆਂ ਨੂੰ ਚਾਹੀਦਾ ਹੁਣ ਤਰੀਕੇ ਨਾਲ ਲੰਘੀ ਜਾਣ ਹੌਲੀ ਹੌਲੀ। ਬਾਕੀ ਅਸੀਂ ਤਾਂ
ਮਤਲਬ ਇਹਦਾ ਜਿਹੜਾ ਹੱਲ ਹੈ ਕਿਤੇ ਨਾ ਕਿਤੇ ਇੱਕ ਪਾਸੇ ਕਾਰਪੋਰੇਸ਼ਨ ਅਧਿਕਾਰੀ ਜਿਹੜੇ ਆ ਉੱਥੇ ਖੜੇ ਹੋਏ ਨੇ, ਉਹ ਲੋਕਾਂ ਨੂੰ ਡਾਇਰੈਕਸ਼ਨ ਦੱਸ ਰਹੇ ਨੇ, ਰਸਤਾ ਦੱਸ ਰਹੇ ਨੇ, ਤੇ ਪਿੱਛੇ ਕਾਫੀ ਲੋਕ ਜਾਮ ਦੇ ਵਿੱਚ ਫਸੇ ਹੋਏ ਨੇ। ਇਹਦਾ ਕਾਰਨ ਕੀ ਹੈਗਾ? ਇਹਨੂੰ ਕੀ ਮੰਨਦੇ ਹੋ, ਇਹਦਾ ਕਾਰਨ ਕੀ ਹੋ ਸਕਦਾ?
ਕੋਈ ਖੱਡੇ ਪੈ ਗਏ ਆ ਜੀ ਪਾਣੀ ਦੇ ਨਾਲ, ਬਾਰਿਸ਼ ਨਾਲ ਖੱਡੇ ਪੈ ਗਏ ਆ। ਟ੍ਰੈਫਿਕ ਸਲੋ ਚੱਲ ਰਹੀ ਹੈ, ਜਾਮ ਨਹੀਂ ਹੈਗਾ, ਇਹਨੂੰ ਜਾਮ ਨਹੀਂ ਕਿਹਾ ਜਾ ਸਕਦਾ।
ਜੀ
ਟ੍ਰੈਫਿਕ ਸਲੋ ਚੱਲ ਰਹੀ ਹੈ, ਖੱਡਿਆਂ ਕਰਕੇ ਗੱਡੀਆਂ ਨਹੀਂ ਨਿਕਲਦੀਆਂ ਸਪੀਡ ਨਾਲ, ਟ੍ਰੈਫਿਕ ਸਲੋ ਚੱਲ ਰਹੀ ਹੈ, ਇਹਨੂੰ ਜਾਮ ਨਹੀਂ ਕਿਹਾ ਜਾ ਸਕਦਾ।
ਜੀ ਠੀਕ ਹੈ
ਟ੍ਰੈਫਿਕ ਚੱਲ ਰਹੀ ਹੈ ਪਰ ਸਮੂਥਲੀ ਚੱਲ ਰਹੀ ਹੈ, ਹੌਲੀ ਚੱਲ ਰਹੀ ਹੈ।
ਸਰ। ਕੀ ਲੱਗਦਾ ਤੁਹਾਡੇ ਵੱਲੋਂ ਕੋਈ ਕੰਪਲੇਂਟ ਕੀਤੀ ਜਾਊਗੀ, ਇਸ ਜਿਹੜਾ ਫੁਹਾਰਾ ਬਣਿਆ ਹੋਇਆ ਇਹਦਾ ਹੱਲ ਕੀਤਾ ਜਾਊਗਾ, ਇਹਦਾ ਹੱਲ ਕਰਾਇਆ ਜਾਊਗਾ?
ਅਸੀਂ ਤਾਂ ਕਵਾਂਗੇ ਜੀ ਸੀਵਰੇਜ ਡਿਪਾਰਟਮੈਂਟ ਵਾਲਿਆਂ ਨੇ, ਕਾਰਪੋਰੇਸ਼ਨ ਵਾਲਿਆਂ ਨੂੰ ਵੀ ਆਣ ਕੇ ਇਹਦਾ ਕੋਈ ਹੱਲ ਕਰਨ, ਸੋਚਣ ਇਹਦੇ ਬਾਰੇ। ਮੀਂਹ ਅਜੇ ਜਲੰਧਰ ਹੁੰਦਾ, ਇੱਥੇ ਫੁਹਾਰੇ ਪਹਿਲਾਂ ਹੀ ਚੱਲ ਪੈਂਦੇ ਆ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਪੁਲਿਸ ਅਧਿਕਾਰੀਆਂ ਦਾ ਵੀ ਜਿਹੜਾ ਗੁੱਸਾ ਵਾ ਕਿਤੇ ਨਾ ਕਿਤੇ ਨਜ਼ਰ ਆ ਰਿਹਾ, ਕਿਉਂਕਿ ਬੜੇ ਕਾਬਲੇ ਤਾਰੀਫ ਲੁਧਿਆਣਾ ਟ੍ਰੈਫਿਕ ਪੁਲਿਸ ਜਿਹੜੇ ਬਖੂਬੀ ਆਪਣੀ ਡਿਊਟੀ ਨਿਭਾਉਂਦੇ ਨੇ, ਪਰ ਉਹਨਾਂ ਵੱਲੋਂ ਸਿੱਧੇ ਤੌਰ ਤੇ ਕਹਿਣਾ ਹੈ ਕਿ ਮੀਂਹ ਜਿਹੜਾ ਵਾ ਕਿਤੇ ਹੋਰ ਹੁੰਦਾ ਵਾ ਤੇ ਫੁਹਾਰਾ ਜਿਹੜਾ ਵਾ ਪੁਲਿਸ ਕਲੋਨੀ ਚੌਕ ਦੇ ਵਿੱਚ ਚੱਲਣਾ ਸ਼ੁਰੂ ਹੋ ਜਾਂਦਾ, ਕਿਉਂਕਿ ਇਹ ਪੁਲਿਸ ਕਲੋਨੀ ਚੌਕ ਦੇ ਵਿੱਚ ਅਸੀਂ ਮੌਜੂਦ ਹਾਂ ਜਿੱਥੇ ਕਾਫੀ ਜਿਹੜੇ ਹਾਲਾਤ ਨੇ ਉਹ ਕਿੱਦਾਂ ਦੇ ਬਣੇ ਹੋਏ ਨੇ ਤੁਸੀਂ ਆਪ ਦੇਖ ਸਕਦੇ ਹੋ।
ਤਾਂ।
ਤੇ ਪਿੱਛੇ ਕਾਫੀ ਲੋਕਾਂ ਦੀ ਜੇਕਰ ਗੱਲ ਕਰੀਏ ਤੇ ਕਾਫੀ ਭਾਰੀ ਲੰਬਾ ਜਾਮ ਜਿਹੜਾ ਪਿੱਛੇ ਲੱਗਿਆ ਹੋਇਆ ਵਾ। ਤਸਵੀਰਾਂ ਦਿਖਾਉਣ ਦੀਆਂ ਕੋਸ਼ਿਸ਼ ਕਰਾਂਗੇ। ਤੇ ਲਗਾਤਾਰ ਜੇਕਰ ਪੁਲਿਸ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਸੀਵਰੇਜ ਜਿਹੜੇ ਡਿਪਾਰਟਮੈਂਟ ਹੈ ਉਹਨਾਂ ਨਾਲ ਵੀ ਸੰਪਰਕ ਕੀਤਾ ਜਾਊਗਾ ਤੇ ਉਹਨਾਂ ਨੂੰ ਵੀ ਜਿਹੜਾ ਕੰਪਲੇਂਟ ਵੀ ਕੀਤੀ ਜਾਊਗੀ ਕਿ ਇਸ ਸੀਵਰੇਜ ਨੂੰ ਜਿਹੜਾ ਬਣਾ ਕੇ ਫਾਈਨਲ ਕੀਤਾ ਜਾਵੇ ਕਿ ਜੇਕਰ ਲੋਕਾਂ ਨੂੰ ਜਿਹੜੀਆਂ ਦਿੱਕਤਾਂ ਆਉਂਦੀਆਂ ਨੇ ਉਹ ਨਾ ਆਉਣ। ਪਰ ਪਾਣੀ ਦੇ ਨਾਲ ਦੇਖ ਸਕਦੇ ਹੋ ਕਿ ਚੰਡੀਗੜ੍ਹ ਹਾਈਵੇ ਰੋਡ ਤੇ ਕੀ ਹਾਲਾਤ ਜਿਹੜੇ ਬਣੇ ਹੋਏ ਨੇ। ਸੋ ਬੱਤੋ ਬੱਤਰ ਹਾਲਾਤ ਜਿਹੜੇ ਰੋਡ ਦੇ ਉੱਤੇ ਪਾਣੀ ਕਿਸ ਤਰੀਕੇ ਨਾਲ ਜੰਮਿਆ ਹੋਇਆ ਕਿ ਸਿਰਫ ਇਸ ਰੋਡ ਦੇ ਉੱਤੇ ਕਿਸ਼ਤਾਂ ਦੀ ਕਮੀ ਹੈ, ਕਿਸ਼ਤੀਆਂ ਦੀ ਕਮੀ ਹੈ ਤੇ ਬਾਕੀ ਪੂਰੇ ਤਰੀਕੇ ਦੇ ਨਾਲ ਜਿਹੜਾ ਰੋਡ ਹੈ ਕਿਸ ਤਰੀਕੇ ਪਾਣੀ ਦੇ ਵਿੱਚ ਜਿਹੜਾ ਜਕੜ ਚੁੱਕਿਆ ਹੋਇਆ। ਹਾਲਾਂਕਿ ਪਾਣੀ ਜਿਹੜਾ ਵਾ ਜੇਕਰ ਬਰਸਾਤ ਦੀ ਗੱਲ ਕਰੀਏ ਤਾਂ ਸਵੇਰ ਤੋਂ ਲੈ ਕੇ ਬਾਰਿਸ਼ ਜਿਹੜੀ ਹੈ ਲਗਾਤਾਰ ਹੋ ਰਹੀ ਸੀਗੀ, ਪਰ ਰਾਤ ਨੂੰ ਜਿਹੜੀ ਬਾਰਿਸ਼ ਹੈ ਥੋੜੀ ਸਲੋ ਸੀਗੀ, ਤਾਂ ਉਸ ਤੋਂ ਬਾਅਦ ਸਵੇਰੇ ਵੀ ਜਿਹੜੀ ਬਾਰਿਸ਼ ਹੈ ਸਲੋ ਸੀਗੀ ਤੇ ਉਸ ਤੋਂ ਬਾਅਦ ਜਿਹੜੀ ਬਾਰਿਸ਼ ਹੈ ਆ ਦੇਖ ਸਕਦੇ ਹੋ ਕਿ ਲੋਕੀ ਖੁਦ ਹੱਥ ਮਾਰ ਕੇ ਜਿਹੜੇ ਬੁਲਾਉਂਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ ਜਿਹੜੇ ਲੋਕ ਖੁਦ ਹੱਥ ਮਾਰ ਕੇ ਬੁਲਾ ਰਹੇ ਨੇ, ਜਾਣਕਾਰੀ ਲਵਾਂਗੇ ਆਖਿਰਕਾਰ ਉਹਨਾਂ ਦਾ ਕੀ ਕਹਿਣਾ। ਦੇਖ ਸਕਦੇ ਹੋ ਖੁਦ ਬੋਲਣਾ ਇਹਨਾਂ ਨੇ ਸ਼ੁਰੂ ਕਰ ਦਿੱਤਾ ਹੋਇਆ ਵਾ। ਸੋ ਇਹ ਪਾਣੀ ਆ, ਇਹ ਪਾਣੀ ਕਿਸ ਤਰੀਕੇ ਇੱਥੋਂ ਜਾ ਰਿਹਾ ਵਾ, ਆ ਤਸਵੀਰਾਂ ਦਿਖਾਵਾਂਗੇ ਪਾਣੀ ਕਿਸ ਤਰੀਕੇ ਜਾਂਦਾ ਹੋਇਆ ਨਜ਼ਰ ਆ ਰਿਹਾ ਵਾ। ਕੀ ਕਹਿ ਰਹੇ ਹੋ ਜੀ,
ਆਹ ਦੇਖੋ ਜੀ, ਪਾਣੀ ਦੇਖੋ ਕਿੱਦਾਂ ਆ ਰਿਹਾ, ਢਾਈ ਢਾਈ ਫੁੱਟ ਗੱਡੀਆਂ ਹੀ ਡੁੱਬ ਗਈਆਂ।
ਕਿੰਨੀ ਦੇਰ ਦੇ ਫਸੇ ਹੋਏ ਪਿੱਛੇ ਜਾਮ 'ਚ?
ਹੋ ਗਏ ਦੋ ਘੰਟੇ ਡੇਢ।
ਦੋ ਘੰਟੇ ਤੋਂ ਫਸੇ ਹੋ, ਪਾਣੀ ਪਿੱਛੇ ਭਰਿਆ ਹੋਇਆ ਪੂਰਾ।
ਹਾਂ, ਆਹੇ ਪੋਜੀਸ਼ਨ ਹੈ ਸਿਰੇ ਤੱਕ।
ਕੀ ਲੱਗਦਾ ਇਹ ਪੋਜੀਸ਼ਨ ਕਿਉਂ ਹੈਗੀ ਹੈ?
ਇਹ ਪੋਜੀਸ਼ਨ ਨੂੰ ਹੁਣ ਅਸੀਂ ਕਿਆ ਕਹਿ ਸਕਦੇ ਹਾਂ, ਪਾਣੀ ਆਇਆ ਕਿੱਧਰੋਂ, ਇਹ ਦੇਖੋ ਕਿੱਥੋਂ ਨਿਕਲਿਆ, ਕਿਹੜਾ ਸੀ।
ਇੰਨੀ ਕੀ ਬਾਰਿਸ਼ ਹੋਈ ਹੈ ਜਿੰਨਾ ਪਾਣੀ ਹੈਗਾ ਇੱਥੇ?
ਬਾਰਿਸ਼ ਤਾਂ ਘੱਟ ਹੋਈ ਹੈ, ਪਾਣੀ ਕਿੱਥੋਂ ਨਿਕਲਿਆ, ਸੀਵਰੇਜ 'ਚ ਨਿਕਲਿਆ, ਕਿੱਥੋਂ ਆਇਆ, ਇਹ ਨਹੀਂ ਸਮਝ ਆਉਂਦੀ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਇਹ ਉਹ ਲੋਕ ਨੇ ਜਿਨ੍ਹਾਂ ਵੱਲੋਂ ਕਹਿਣਾ ਕਿ ਆਹ ਦੇਖ ਸਕਦੇ ਹੋ ਕਿ ਕੀ ਹਾਲਾਤ ਜਿਹੜੇ ਬਣੇ ਹੋਏ ਨੇ ਔਨ the spot ਇਸ ਰੋਡ ਦੇ ਉੱਤੇ। ਇੱਕ ਪਾਸੇ ਬਰਸਾਤ ਕਾਫੀ ਹੋ ਰਹੀ ਹੈ ਤੇ ਉਸ ਤੋਂ ਬਾਅਦ ਉਸ ਤੋਂ ਬਾਅਦ ਦੇਖ ਸਕਦੇ ਹੋ ਕਿ ਪਾਣੀ ਦੇ ਵਿੱਚ ਕਿਸ ਤਰੀਕੇ ਦੇ ਜਿਹੜੇ ਹਾਲਾਤ ਬਣੇ ਹੋਏ ਨੇ। ਪਾਣੀ ਦੇ ਨਾਲ ਪਾਣੀ ਦੀ ਕੋਈ ਨਿਕਾਸੀ ਨਹੀਂ, ਤੇ ਜਿਸ ਤੋਂ ਬਾਅਦ ਮੋਟਰਸਾਈਕਲਾਂ ਜਿਹੜੀਆਂ ਸਲਿੱਪ ਕੀਤੀਆਂ ਤੇ ਉਸ ਤੋਂ ਬਾਅਦ ਇੱਕ ਨੌਜਵਾਨ ਜਿਹੜਾ ਦੇਖ ਸਕਦੇ ਹੋ ਕਿ ਮੋਟਰਸਾਈਕਲ ਤੋਂ ਥੱਲੇ ਡਿੱਗ ਜਾਂਦਾ ਵਾ, ਪਰ ਬਚਾਓ ਕਾਫੀ ਰਿਹਾ। ਵੱਡਾ ਹਾਦਸਾ ਇਸ ਰੋਡ ਤੇ ਪੁਲਿਸ ਕਲੋਨੀ ਚੌਕ ਤੇ ਟਲਿਆ, ਕਿਉਂਕਿ ਇਹ ਪਾਣੀ ਜਿਹੜਾ ਵਾ, ਇਸ ਪਾਣੀ ਦੇ ਵਿੱਚ ਤੁਸੀਂ ਖੁਦ ਨਹੀਂ ਖੜੇ ਹੋ ਸਕਦੇ, ਕਿਉਂਕਿ ਤੁਹਾਡੇ ਪੈਰ ਖੁਦ ਇੱਥੇ ਸਲਿੱਪ ਕਰਨਗੇ। ਕੀ ਹਾਲਾਤ ਜਿਹੜੇ ਬਣੇ ਹੋਏ ਨੇ ਲੁਧਿਆਣਾ ਦੇ ਪੁਲਿਸ ਕਲੋਨੀ ਚੌਕ ਦੇ ਵਿੱਚ ਚੰਡੀਗੜ੍ਹ ਹਾਈਵੇ ਦੇ ਉੱਤੇ। ਜੇਕਰ ਤੁਸੀਂ ਇਸ ਰੋਡ ਤੇ ਆਉਂਦੇ ਹੋ ਤੇ ਚੌਕੰਨ ਰਹੋ, ਕਿਉਂਕਿ ਅਸੀਂ ਤੇ ਲੋਕ ਖੁਦ ਤੁਹਾਨੂੰ ਇਹ ਸੁਨੇਹਾ ਦੇ ਰਹੇ ਨੇ ਕਿ ਇਸ ਰੋਡ ਤੇ ਆਉਣ ਵਾਲੇ ਲੋਕ ਜਿਹੜੇ ਇਸ ਰੋਡ ਤੇ ਚੌਵੀ ਘੰਟੇ ਨਾ ਆਉਣ, ਕਿਉਂਕਿ ਚੌਵੀ ਘੰਟੇ ਤੱਕ ਤਾਂ ਇਹ ਪਾਣੀ ਜਿਹੜਾ ਕਿਸੇ ਪਾਸੇ ਨਹੀਂ ਜਾਊਗਾ, ਕਿਉਂਕਿ ਜਿਸ ਤਰੀਕੇ ਦੇ ਨਾਲ ਇਸ ਰੋਡ ਤੇ ਪਾਣੀ ਖੜਿਆ ਹੋਇਆ, ਉਸ ਦੇ ਅਕੋਰਡਿੰਗ ਦੇਖਣ ਦੇ ਨਾਲ ਲੱਗਦਾ ਕਿ ਪਾਣੀ ਜਿਹੜਾ ਵਾ ਇਸ ਰੋਡ ਦੇ ਉੱਤੇ ਕਿਸੇ ਪਾਸੇ ਨਹੀਂ ਜਾਊਗਾ। ਪਰ ਦੇਖਣਾ ਪਵੇਗਾ ਕਿ ਲੁਧਿਆਣਾ Chandigarh Road ਕਦੋਂ ਤੱਕ ਇਹ ਕਲੀਅਰਫਾਈ ਕੀਤਾ ਜਾਂਦਾ ਤੇ ਕਦੋਂ ਤੱਕ ਇਹ ਪਾਣੀ ਨੂੰ ਖਤਮ ਕੀਤਾ ਜਾਂਦਾ ਤੇ ਕਦੋਂ ਤੱਕ ਜਿਹੜੇ ਫਾਊਂਟੇਨ ਚੌਕ ਜਾਂ ਫੁਹਾਰਾ ਜਿਹੜਾ ਇਸ ਰੋਡ ਦੇ ਉੱਤੇ ਬਣਿਆ ਹੋਇਆ ਵਾ, ਇਹਨੂੰ ਪੂਰਨ ਤੌਰ ਤੇ ਬੰਦ ਕੀਤਾ ਜਾਂਦਾ, ਕਿਉਂਕਿ ਇਹ ਰੀਅਲ ਦੇ ਵਿੱਚ ਫੁਹਾਰਾ ਨਹੀਂ ਹੈਗਾ, ਸੀਵਰੇਜ ਦਾ ਫੁਹਾਰਾ ਵਾ, ਸੀਵਰੇਜ ਦਾ ਪਾਣੀ ਹੈ। ਸੀਵਰੇਜ ਦਾ ਢੱਕਣ ਨਿਕਲਣ ਤੋਂ ਬਾਅਦ ਇਹ ਫੁਹਾਰਾ ਬਣ ਗਿਆ ਤੇ ਉਸ ਤੋਂ ਬਾਅਦ ਇਸ ਫੁਹਾਰੇ ਨੂੰ ਕਦੋਂ ਤੱਕ ਬੰਦ ਕੀਤਾ ਜਾਂਦਾ ਹੈ। ਦੇਖ ਲਓ Ludhiana live, managing cameraman Deepak Kumar ਦੇ ਨਾਲ। ਧੰਨਵਾਦ।